ਕਣਕ ਦੀਆਂ ਫਸਲਾਂ ਪੱਕ ਚੁੱਕੀਆਂ ਨੇ ਤੇ ਦੇਸ਼ ਭਰ ਵਿੱਚ ਵਾਢੀ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਪਿਛਲੇ ਸਾਲ ਅਸੀਂ ਦੇਖਿਆ ਸੀ ਕਿ ਕਈ ਜਗ੍ਹਾ ਦੇ ਉੱਪਰ ਅੱਗ ਲੱਗਣ ਦੇ ਕਾਰਨ ਹਜ਼ਾਰਾਂ ਏਕੜ ਫਸਲ ਜਿਹੜੀ ਆ ਸੜ ਕੇ ਸੁਆਹ ਹੋ ਚੁੱਕੀ ਸੀ। ਕਿਸਾਨ ਵੀਰਾਂ ਦਾ ਵੱਡਾ ਨੁਕਸਾਨ ਹੋਇਆ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੱਲੀ ਲੁਧਿਆਣਾ ਹੀ ਨਹੀਂ ਜਾਂ Punjab ਹੀ ਨਹੀਂ, ਪੂਰੇ ਦੇਸ਼ ਭਰ ਵਿੱਚ ਕਣਕਾਂ ਜਿਹੜੀਆਂ ਨੇ ਪੱਕ ਚੁੱਕੀਆਂ ਨੇ। ਹੁਣ ਜਿਹੜੀ ਵਾਢੀ ਕੀਤੀ ਜਾ ਰਹੀ ਹੈ, ਵੱਖ-ਵੱਖ ਤਰੀਕਿਆਂ ਨਾਲ ਵਾਢੀ ਕੀਤੀ ਜਾ ਰਹੀ ਹੈ, ਪਰ ਪੀਏਯੂ ਵੱਲੋਂ ਕੁਝ ਸਿਫਾਰਸ਼ਾਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਸਾਡੇ ਨਾਲ ਮਾਹਰ ਨੇ ਪੀਏਯੂ ਤੋਂ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿਹਨਾਂ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਹੈ ਵਾਢੀ ਕਰਦੇ ਸਮੇਂ, ਕਿਸ ਤਰ੍ਹਾਂ ਜਿਹੜਾ ਨੁਕਸਾਨ ਤੋਂ ਬਚਾਅ ਕੀਤਾ ਜਾ ਸਕਦਾ। ਸਰ, ਪਹਿਲਾਂ ਤਾਂ ਆਪਣਾ ਨਾਮ ਤੇ ਡਿਪਾਰਟਮੈਂਟ ਜ਼ਰੂਰ ਦੱਸੋ।
ਮੇਰਾ ਨਾਮ ਡਾਕਟਰ ਨਰੇਸ਼ ਕੁਮਾਰ ਛਨੇਜਾ ਜੀ ਅਤੇ ਮੈਂ Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਫਾਰਮ ਮਸ਼ੀਨਰੀ ਅਤੇ ਪਾਵਰ ਇੰਜੀਨੀਅਰਿੰਗ ਡਿਪਾਰਟਮੈਂਟ 'ਚ ਕੰਮ ਕਰ ਰਿਹਾ। ਅਤੇ ਸਾਡਾ ਜਿਹੜਾ ਮੇਨ ਕੰਮ ਹੈ ਨਵੀਂ ਮਸ਼ੀਨਾਂ ਦੇ ਡਿਵੈਲਪਮੈਂਟ ਦੇ ਨਾਲ ਨਾਲ ਇਹੀ ਆ ਕਿ ਅਸੀਂ ਕਿਵੇਂ ਖੇਤੀ ਹਾਦਸੇ ਹੁੰਦੇ ਆ ਅਤੇ ਕਿਵੇਂ ਉਹਨਾਂ ਨੂੰ ਅਸੀਂ ਘਟਾ ਸਕਦੇ ਹਾਂ, ਅਤੇ ਨਾਲ ਹੀ ਜਿਹੜਾ ਕੰਮ ਕਰਦਾ ਜਾਂ ਡਰਾਈਵਰ ਕੰਮ ਕਰਦਾ ਮਸ਼ੀਨ 'ਤੇ, ਉਹ ਕੰਮ ਨੂੰ ਕਿਵੇਂ ਬਿਹਤਰ ਤਰੀਕੇ ਨਾਲ ਅਤੇ ਸੁਖਾਲੇ ਤਰੀਕੇ ਨਾਲ ਕਰ ਸਕਦਾ।
ਸਰ, ਅਸੀਂ ਦੇਖਿਆ ਕਿ ਪਿਛਲੀ ਵਾਰ ਨਾ ਅਨੇਕਾਂ ਹਾਦਸੇ ਜਿਹੜੇ ਸਾਹਮਣੇ ਆਏ ਸੀ ਅੱਗ ਲੱਗਣ ਦੇ। ਹੁਣ ਫਸਲਾਂ ਪੱਕੀਆਂ ਹੋਈਆਂ ਨੇ, ਕਿਸਾਨ ਵੀਰਾਂ ਨੇ ਵਾਢੀ ਸ਼ੁਰੂ ਕਰਤੀ ਹੈ, ਕਿਹਨਾਂ ਚੀਜ਼ਾਂ ਦਾ ਖਿਆਲ ਰੱਖਣ, ਕਿਸ ਤਰ੍ਹਾਂ ਜਿਹੜੀ ਵਾਢੀ ਕੀਤੀ ਜਾਵੇ, ਕਿਹੜੇ ਕਿਹੜੇ ਔਜ਼ਾਰ ਜਿਹੜੇ ਨੇ ਵਾਢੀ ਵੇਲੇ ਵਰਤੇ ਜਾਂਦੇ?
ਜਿਹੜਾ ਅੱਜ ਕੱਲ੍ਹ ਦਾ ਸਮਾਂ ਹੈਗਾ ਕਣਕ ਵਾਢੀ ਦਾ, ਇਸ ਟਾਈਮ ਦੇ ਉੱਤੇ ਕਾਫੀ ਸਾਰੇ ਅੱਗ ਲੱਗਣ ਵਾਲੇ ਹਾਦਸੇ ਹੋ ਜਾਂਦੇ ਨੇ, ਕਿਉਂਕਿ ਇੱਕ ਤਾਂ ਮੌਸਮ ਵੀ ਗਰਮੀ ਵੱਧ ਜਾਂਦੀ ਹੈ, ਮੌਸਮ ਸੁੱਕਾ ਹੁੰਦਾ, ਪਾਣੀ ਲੱਗਣਾ ਬੰਦ ਹੋ ਗਿਆ ਹੁੰਦਾ ਖੇਤਾਂ ਨੂੰ, ਕਣਕ ਨਾੜ ਸਭ ਸੁੱਕਾ ਹੁੰਦਾ ਅਤੇ ਬੜੀ ਜਲਦੀ ਅੱਗ ਫੜਦਾ ਅਤੇ ਨਾਲ ਇਕੱਲਾ ਅੱਗ ਫੜਦਾ ਬਲਕਿ ਫੈਲਦੀ ਬਹੁਤ ਜਲਦੀ ਹੈ। ਜਿਹੜੀ ਹਵਾ ਵੀ ਅੱਜ ਕੱਲ੍ਹ ਦੇਖੀਏ ਤਾਂ ਬੜੇ ਘੁੰਮਣ ਘੇਰੀ ਵਾਲੀ ਅਤੇ ਇੱਕਦਮ ਤੇਜ਼ ਹਵਾਵਾਂ ਚੱਲਣ ਲੱਗ ਪੈਂਦੀਆਂ। ਤੋ ਇਸ ਕਰਕੇ ਜਦੋਂ ਅੱਗ ਜੇ ਲੱਗ ਜਾਵੇ ਤਾਂ ਬੜੀ ਤੇਜ਼ੀ ਨਾਲ ਫੈਲਦੀ ਹੈ ਕਿ ਵੀ 100-100, 200-200, 400-400 ਖੇਤ ਦਾ ਨੁਕਸਾਨ ਹੋ ਜਾਂਦਾ ਅਤੇ ਇੰਨੇ ਘੱਟ ਟਾਈਮ ਦੇ ਵਿੱਚ ਫੈਲਦੀ ਹੈ ਕਿ ਉਹਨੂੰ ਰੋਕਣਾ ਮੁਸ਼ਕਲ ਹੋ ਜਾਂਦਾ। ਇਸ ਕਰਕੇ ਇਸ ਟਾਈਮ ਦੇ ਉੱਤੇ ਕਾਫੀ ਜਿਹੜਾ ਹੈ ਉਹ ਸੁਚੇਤ ਕਰਨ ਦੀ ਜ਼ਰੂਰਤ ਹੈ ਹਰ ਇੱਕ ਨੂੰ। ਅਤੇ ਅਸੀਂ ਮਸ਼ੀਨਾਂ ਤਾਂ ਕਾਫੀ ਤਰ੍ਹਾਂ ਦੀਆਂ ਵਰਤਦੇ ਹਾਂ, ਕੰਬਾਈਨ ਵੀ ਹੈ, ਉਹਦੇ 'ਚ ਵਾਢੀ ਵਾਲਾ ਰੀਪਰ ਵੀ ਵਰਤਦੇ ਹਾਂ, ਹੱਥ ਨਾਲ ਵੀ ਵਾਢੀ ਕਰ ਲੈਂਦੇ ਹਾਂ, ਬਾਅਦ 'ਚੋਂ ਅਸੀਂ ਥ੍ਰੈਸ਼ਰ ਦੇ ਨਾਲ ਗਹਾਈ ਕਰਦੇ ਹਾਂ। ਸੋ ਇਸ ਤਰ੍ਹਾਂ ਦੀਆਂ ਮਸ਼ੀਨਾਂ ਜਦੋਂ ਅਸੀਂ ਵਰਤਦੇ ਹਾਂ ਤਾਂ ਉਹਨਾਂ ਨੂੰ ਵਰਤਣ ਵੇਲੇ ਵੀ ਅਸੀਂ ਕਈ ਗੱਲਾਂ ਖਿਆਲ ਕਰਦੇ ਹਾਂ। ਇਹਦੇ ਵਿੱਚ ਜਿਹੜੀ ਸਭ ਤੋਂ ਮੇਨ ਹੈ, ਇੱਕ ਤਾਂ ਇਹ ਮਸ਼ੀਨ ਦੀ ਤਿਆਰੀ।
ਹਾਂਜੀ।
ਤਿਆਰੀ ਅਸੀਂ ਕਹਿੰਦੇ ਹਾਂ ਕਿ ਪਹਿਲੇ ਹੀ ਮਸ਼ੀਨ ਨੂੰ ਖਾਲੀ ਚਲਾ ਕੇ ਜ਼ਰੂਰ ਦੇਖ ਲਓ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੰਮ ਕਾਰ ਹੋਣ ਵਾਲਾ ਅਤੇ ਆਪਾਂ ਉਹਦੀ ਸਰਵਿਸ ਹੋਣ ਵਾਲੀ ਹੈ, ਕੋਈ ਮਿਸਤਰੀ ਨੂੰ ਦਿਖਾਉਣ ਵਾਲਾ, ਕਿਉਂਕਿ ਉਹਦੇ ਵਿੱਚ ਖਾਸ ਤੌਰ 'ਤੇ ਕੀ ਹੈ ਵੀ ਜਿੱਥੇ ਵੀ ਕੋਈ ਪੁਰਜੇ ਘੁੰਮਦੇ ਆ, ਕੋਈ ਤੇਲ ਚਾਹੀਦਾ, ਕੋਈ ਗਰੀਸ ਚਾਹੀਦੀ ਹੈ, ਕੋਈ ਡੀਜ਼ਲ ਭਰਨਾ, ਜਦੋਂ ਉਹਨੂੰ ਪ੍ਰੋਪਰਲੀ ਕਰਨ ਤੋਂ ਬਾਅਦ ਸਾਫ਼ ਸਫਾਈ ਕਰਦੀ ਹੈ, ਵਾਧੂ ਡੀਜ਼ਲ ਗਰੀਸ ਵਗੈਰਾ ਨਾ ਉੱਥੇ ਰਹੇ। ਨਾਲ ਹੀ ਖਾਸ ਤੌਰ 'ਤੇ ਚੈੱਕ ਕਰਨ ਦੀ ਜ਼ਰੂਰੀ ਹੈ ਵੀ ਜਿਹੜਾ ਸਲੈਂਸਰ ਆ, ਸਲੈਂਸਰ ਦੇ ਮੂੰਹ ਦੇ ਵਿੱਚੋਂ ਗਰਮ ਹਵਾ ਅਤੇ ਧੂੰਆਂ ਵਗੈਰਾ ਬਾਹਰ ਨਿਕਲਣਾ। ਉੱਥੇ ਅਸੀਂ ਜਿਹੜਾ ਉਹਦਾ ਮੂੰਹ ਹੈ ਉਹ ਕਣਕ ਤੋਂ ਜਾਂ ਪੇੜ ਦੇ ਉੱਤੋਂ ਦੂਰ ਵਾਲੇ ਪਾਸੇ ਚਾਹੀਦਾ, ਪੁੱਠੇ ਪਾਸੇ ਨੂੰ ਚਾਹੀਦਾ।
ਅਤੇ ਨਾਲ ਹੀ ਇਹ ਖਿਆਲ ਕਰਨ ਦੀ ਜ਼ਰੂਰਤ ਹੈ ਵੀ ਕਿਤੇ ਸਲੈਂਸਰ ਦੇ ਵਿੱਚੋਂ ਚਿੰਗਾਰੀ ਵਗੈਰਾ ਤਾਂ ਨਹੀਂ ਨਿਕਲਦੀ, ਕਿਉਂਕਿ ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਫਿਰ ਜਿਹੜਾ ਅੱਗ ਲੱਗਣ ਦਾ ਡਰ ਕਾਫੀ ਵੱਧ ਜਾਂਦਾ। ਉਹਦੇ ਵਾਸਤੇ ਬਿਹਤਰ ਹੈ ਵੀ ਸਲੈਂਸਰ ਦੇ ਉੱਤੇ ਅਸੀਂ ਪੁਰਜਾ ਲਗਵਾ ਲਈਏ, ਜਿਹਨੂੰ ਲਗਾਉਣ ਦੇ ਨਾਲ ਸਲੈਂਸਰ ਦੇ ਵਿੱਚੋਂ ਚਿੰਗਾਰੀ ਬਾਹਰ ਨਹੀਂ ਆਉਂਦੀ, ਉਹ ਅੰਦਰ ਹੀ ਉਹਨੂੰ ਜਿਹੜਾ ਰੋਕ ਲੈਂਦਾ। ਉਸ ਪੁਰਜੇ ਨੂੰ ਸਪਾਰਕ ਅਰੈਸਟਰ ਦੇ ਤੌਰ 'ਤੇ ਕਿਹਾ ਜਾਂਦਾ।
ਅੱਛਾ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜਾ ਵਾ ਪੁਰਜੇ ਜਾਂ ਉੱਥੋਂ ਸਲਾਂਸਰ ਤੋਂ ਅੱਗ ਨਿਕਲਦੀ ਆ, ਕੀ ਕੋਈ ਅਜਿਹਾ ਕਾਰਨ ਵੀ ਹੁੰਦਾ ਵਾ ਜਿਹਦੇ ਕਰਕੇ ਜਿੱਦਾਂ ਕੋਈ ਗਿੱਲੀ ਕਣਕ ਜਾਂ ਸੁੱਕੀ ਕਣਕ ਦਾ ਵੀ ਕੋਈ ਮਸਲਾ?
ਹਾਂਜੀ, ਬਿਲਕੁਲ। ਦੇਖੋ, ਕਈ ਛੋਟੇ ਛੋਟੇ ਗੱਲਾਂ ਹੁੰਦੀਆਂ ਜਿਹਦੇ ਨਾਲ ਅਸੀਂ ਕਾਫੀ ਸਾਰਾ ਫਾਇਦਾ ਲੈ ਸਕਦੇ ਹਾਂ। ਇਸੇ ਤਰ੍ਹਾਂ ਜਿਹੜੀ ਬੈਟਰੀ ਹੈ, ਜੇ ਉਹ ਪੂਰੀ ਤਰ੍ਹਾਂ ਕੰਮ ਨਹੀਂ ਕਰ ਰਹੀ ਜਾਂ ਆਪਾਂ ਕਹੀਏ ਵੀ ਕਨੈਕਸ਼ਨ ਉਹਦੇ ਢਿੱਲੇ ਹੈ ਜਾਂ ਆਪਾਂ ਸ਼ੋਰਟ ਕਰਕੇ ਸਟਾਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਉੱਥੇ ਵੀ ਜਿਹੜੀ ਸਪਾਰਕ ਪੈਦਾ ਹੋ ਜਾਂਦੀ ਹੈ, ਇਸ ਕਰਕੇ ਉਹਦਾ ਵੀ ਕੰਮ ਕਰਾਉਣ ਦੀ ਜ਼ਰੂਰਤ ਹੈ। ਪਰ ਨਾਲ ਹੀ ਜਿਹੜੀ ਖਿਆਲ ਕਰਨ ਵਾਲੀ ਗੱਲ ਹੈ ਵੀ ਜਦੋਂ ਆਪਾਂ ਮਸ਼ੀਨ ਦਾ ਕੰਮ ਕਰਨਾ, ਉਦੋਂ ਇਹ ਨਾ ਹੋਵੇ ਵੀ ਕਣਕ ਦੇ ਵਿੱਚ ਗਿੱਲ ਜ਼ਿਆਦਾ ਹੋਵੇ, ਉਹਦਾ ਨੁਕਸਾਨ ਬਹੁਤ ਨੇ। ਨੁਕਸਾਨ ਇਹ ਵੀ ਹੈ ਕਿ ਉਹਦੇ 'ਚ ਮਸ਼ੀਨ ਦੀ ਜ਼ੋਰ ਜ਼ਿਆਦਾ ਲੱਗੂਗਾ, ਤੇਲ ਜ਼ਿਆਦਾ ਮੱਚੂਗਾ, ਸਾਨੂੰ ਤੇਲ ਵੱਧ ਖਰਚ ਕਰਨਾ ਪਏਗਾ, ਦਾਣੇ ਟੁੱਟਣਗੇ। ਜਦੋਂ ਦਾਣੇ ਵੱਧ ਟੁੱਟਣਗੇ ਤਾਂ ਮੰਡੀ ਦੇ ਵਿੱਚ ਭਾਅ ਵਗੈਰਾ ਨਹੀਂ ਮਿਲੇਗਾ ਕਿਉਂਕਿ ਕੁਆਲਿਟੀ ਘੱਟ ਜਾਏਗੀ। ਨਾਲ ਹੀ ਇਹ ਹੈ ਕਿ ਜਦੋਂ ਥ੍ਰੈਸ਼ਰ ਦੇ ਵਿੱਚ ਜਾ ਕੇ ਗਹਾਈ ਹੁੰਦੀ ਹੈ, ਭਾਵੇਂ ਉਹ ਕੰਬਾਈਨ ਦੇ ਵਿੱਚ ਹੈ, ਦਾਣੇ ਤਾਂ ਉਹਨੇ ਅਲੱਗ ਕਰਨੇ ਆ, ਚਾਹੇ ਥ੍ਰੈਸ਼ਰ ਦੇ ਵਿੱਚ ਹੈ, ਉਦੋਂ ਕੀ ਹੁੰਦਾ ਵੀ ਜਿਹੜਾ ਗਿੱਲਾ ਨਾੜ ਆ ਜਾਂ ਵੱਧ ਨਮੀ ਵਾਲਾ, ਉਹਦੇ ਨਾਲ ਅੰਦਰ ਜਿਹੜਾ ਵੱਧ ਟਾਈਮ ਲੱਗਦਾ ਦਾਣਿਆਂ ਦੀ ਗਹਾਈ ਵੇਲੇ ਅਤੇ ਉਹ ਜ਼ਿਆਦਾ ਗਰਮ ਹੋ ਜਾਂਦੇ ਨੇ ਅਤੇ ਉਹਦੇ ਵਿੱਚ ਅੱਗ ਲੱਗਣ ਦਾ ਖਤਰਾ ਵੀ ਵੱਧ ਜਾਂਦਾ। ਇਸੇ ਕਰਕੇ ਆਮ ਤੌਰ 'ਤੇ ਅਸੀਂ ਹਰ ਸਾਲ ਦੇਖਦੇ ਹਾਂ ਵੀ ਹਦਾਇਤਾਂ ਹੁੰਦੀਆਂ ਨੇ ਕਿ ਤੜਕੇ ਦਾ ਟਾਈਮ ਆਮ ਤੌਰ 'ਤੇ ਨਾ ਅਸੀਂ ਮਸ਼ੀਨ ਦੀ ਵਰਤੋਂ ਕਰੀਏ, ਰਾਤ ਦੇ ਟਾਈਮ ਨਾ ਵਰਤੀਏ, ਅਤੇ ਉਹ ਟਾਈਮ ਦਿੱਤਾ ਜਾਂਦਾ ਸਵੇਰ ਦਾ ਵੀ ਉਸ ਤੋਂ, ਕਿਉਂਕਿ ਸਵੇਰੇ ਕੀ ਹੁੰਦਾ ਕਿ ਉਸ ਦੀ ਸਮੱਸਿਆ ਕਰਕੇ ਜਿਹੜੀ ਗਿੱਲ ਵੱਧ ਜਾਂਦੀ।
ਹਾਂਜੀ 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 ਕਣਕ ਝੋਨਾ।
ਇਸੇ ਤਰ੍ਹਾਂ ਕਈ ਵਾਰੀ ਜਿਹੜਾ ਮੀਂਹ ਕਣੀ ਥੋੜ੍ਹਾ ਥੋੜ੍ਹਾ ਪੈ ਜਾਂਦਾ, ਉਹ ਵੀ ਬਿਹਤਰ ਹੈ ਵੀ ਪਹਿਲੇ ਅਸੀਂ ਕਣਕ ਨੂੰ ਸੁੱਕਣ ਦਈਏ ਤਾਂ ਅਸੀਂ ਮਸ਼ੀਨ ਦੀ ਵਾਢੀ ਕਰੀਏ।
ਸਰ, ਅਸੀਂ ਦੇਖਿਆ ਕਿ ਕਈ ਵਾਰੀ ਜਿਹੜੀਆਂ ਨੇ ਖੰਭਿਆਂ ਤੋਂ ਜਿਹੜੀਆਂ ਤਾਰਾਂ ਹੁੰਦੀਆਂ, ਉਹਨੂੰ ਵੀ ਉਹਦੇ ਕਾਰਨ ਵੀ ਅੱਗ ਲੱਗ ਜਾਂਦੀ ਆ। ਉਹ ਕੀ ਕਾਰਨ ਹੁੰਦੇ ਆ, ਅਚਾਨਕ ਜਿਹੜੀ ਆ ਹੁਣ ਖੜ੍ਹੀ ਕਣਕ ਨੂੰ ਜਿਹੜੀ ਆ ਅੱਗ ਜਿਹੜੀ ਫੜ ਲੈਂਦੀ ਆ?
ਦੇਖੋ, ਜਿਹੜੀ ਇਹ ਵੀ ਸਮੱਸਿਆ ਕਾਫੀ ਥਾਵਾਂ 'ਤੇ ਆਉਂਦੀ ਹੈਗੀ ਹੈ, ਕਿਉਂਕਿ ਘਰ ਦੀਆਂ ਛੋਟੀਆਂ ਤਾਰਾਂ ਜਾਂ ਵੱਡੀਆਂ ਜਿਹੜੀਆਂ ਹਾਈ ਵੋਲਟੇਜ ਵਾਲੀ ਤਾਰਾਂ ਜਾਂ ਟਰਾਂਸਫਾਰਮਰ ਆਪਣੇ ਖੇਤਾਂ ਦੇ ਵਿੱਚੋਂ ਲੰਘਦੇ ਨੇ, ਕਿਉਂਕਿ ਬਿਜਲੀ ਬਿਨਾਂ ਤਾਂ ਆਪਣਾ ਵੀ ਕੰਮਕਾਰ ਨਹੀਂ ਚੱਲਦਾ, ਮੋਟਰ ਵਾਸਤੇ ਤਾਂ ਚੱਲਣਾ ਚਾਹੀਦੀ ਚਾਹੀਦੀ ਹੈ ਹਰ ਵਕਤ।
ਹਾਂਜੀ ਹਾਂਜੀ ਹਾਂਜੀ
ਅਤੇ ਉਹਦੇ 'ਚ ਕੀ ਹੁੰਦਾ ਵੀ ਜੇ ਕਿਤੇ ਕੋਈ ਤਾਰ ਦਾ ਜੋੜ ਕੱਚਾ ਹੈ, ਢਿੱਲਾ ਜਾਂ ਤਾਰ ਢਿੱਲੀਆਂ ਆਪਸ ਵਿੱਚ ਹਵਾ ਹਵੂ ਨਾਲ ਜਾਂ ਕਿਸੇ ਹੋਰ ਕਾਰਨ ਨਾਲ, ਪਤੰਗ ਦੀ ਡੋਰ ਨਾਲ ਜਾਂ ਹੋਰ ਆਪਸ ਵਿੱਚ ਟੱਚ ਕਰ ਗਈਆਂ ਜਾਂ ਲੋਡ ਵੱਧ ਘੱਟ ਗਿਆ ਅਤੇ ਟਰਾਂਸਫਾਰਮਰ ਭੜਕਾ ਮਾਰ ਗਿਆ, ਜਿੱਥੇ ਉਹਦੀ ਸਪਾਰਕ ਥੱਲੇ ਡਿੱਗਣੀ ਹੈ, ਜੇ ਤਾਂ ਉੱਥੇ ਸੁੱਕੀ ਥਾਂ ਹੈ ਕੋਈ ਚੀਜ਼ ਨਹੀਂ ਗੀ ਜਾਂ ਗਿੱਲ ਹੈ ਤੇ ਉੱਥੇ ਅੱਗ ਨਹੀਂ ਲੱਗਦੀ ਅਤੇ ਨਾ ਉਹ ਫੈਲਦੀ ਹੈ। ਪਰ ਜੇ ਕਿਤੇ ਥੱਲੇ ਕਣਕ ਦੀ ਜਿਹੜੀ ਹੈ ਸੁੱਕੀ ਫਸਲ ਖੜ੍ਹੀ ਹੈ ਜਾਂ ਜਿਹੜਾ ਹੈਗਾ ਨਾੜ ਖੜ੍ਹਾ, ਅਤੇ ਉੱਥੇ ਅੱਗ ਲੱਗ ਜਾਂਦੀ ਹੈ ਅਤੇ ਬੜੀ ਤੇਜ਼ੀ ਨਾਲ ਫੈਲ ਜਾਂਦੀ ਹੈ। ਅਸੀਂ ਇਸ ਵਾਸਤੇ ਇਹ ਕਹਿੰਦੇ ਹਾਂ ਕਿ ਜੇ ਤਾਂ ਟਰਾਂਸਫਾਰਮਰ ਵਗੈਰਾ ਲੰਘ ਰਿਹਾ ਜਾਂ ਕੋਈ ਬਿਜਲੀ ਦਾ ਖੰਭਾ ਬਾਈ ਚਾਂਸ ਹੈਗਾ, ਤਾਂ ਬਿਹਤਰ ਹੈ ਥੋੜ੍ਹੀ ਜਿਹੀ ਉਹਦੀ ਥਾਂ ਜਿਹੜੀ ਅਸੀਂ ਛੱਡ ਕੇ ਦਈਏ, ਬਲਕਿ ਪੱਕਾ ਥੜਾ ਵੱਖ ਨਹੀਂ ਬਣਾ ਦਈਏ, ਕਿਉਂਕਿ ਨਾ ਉੱਥੇ ਕੋਈ ਘਾਹ ਹੋਵੇ ਅਤੇ ਨਾ ਹੀ ਕੋਈ ਫਸਲ ਹੋਵੇ। ਇੰਨੇ ਕੁ ਦੇ ਨਾਲ ਅਸੀਂ ਸਾਰੇ ਆਪਣੇ ਖੇਤ ਦਾ ਜਿਹੜਾ ਡਰ ਹੈ ਅੱਗ ਲੱਗਣ ਦਾ, ਉਹ ਘਟਾ ਸਕਦੇ ਹਾਂ। ਨਹੀਂ ਤਾਂ ਅਸੀਂ ਜਿਹੜੀ ਹੈ ਜੇ ਕਣਕ ਦੇ ਲਾਈ ਹੈ ਤਾਂ ਉਹ ਜਲਦੀ ਤੋਂ ਜਲਦੀ ਆਪਾਂ ਉਹਨੂੰ ਹੱਥ ਨਾਲ ਵਾਢੀ ਕਰਕੇ ਉਨੀ ਥਾਂ ਨੂੰ ਆਪਾਂ ਬਿਲਕੁਲ ਵਿਹਲੀ ਕਰ ਦਈਏ। ਨਾ ਉੱਥੇ ਕੋਈ ਸੁੱਕਾ ਘਾਹ ਹੈ ਅਤੇ ਨਾ ਕੋਈ ਨਾੜ ਹੈ, ਕੁਛ ਵੀ ਨਹੀਂ, ਵੀ ਜੇ ਪੜਾਕੇ ਦੀ ਕੋਈ ਅੱਗ ਥੱਲੇ ਡਿੱਗ ਵੀ ਪਈ ਤਾਂ ਉਹ ਥੱਲੇ ਕਿਸੇ ਹੋਰ ਚੀਜ਼ ਨੂੰ ਨਾ ਲੱਗੇ। ਸੋ ਇਹ ਖਿਆਲ ਕਰਨ ਦੀ ਜ਼ਰੂਰਤ ਆ। ਨਾਲ ਹੀ ਸਾਨੂੰ ਮਸ਼ੀਨ ਚਲਾਉਣ ਲੱਗਿਆ ਖਿਆਲ ਕਰਨਾ ਪੈਂਦਾ ਵੀ ਜੇ ਕਿਤੇ ਕੋਈ ਤਾਰ ਨੀਵੀਂ ਹੈ, ਇਹ ਨਾ ਹੋਵੇ ਮਸ਼ੀਨ ਚਲਾਉਂਦਿਆਂ ਹੋਇਆਂ ਖਾਸ ਤੌਰ 'ਤੇ ਕੰਬਾਈਨ ਜਿਹੜੀ ਆ ਵੀ ਮਸ਼ੀਨ ਨੂੰ ਹੀ ਤਾਰ ਟੱਚ ਕਰ ਜਾਵੇ, ਅਤੇ ਜੇ ਮਸ਼ੀਨ ਦੇ 'ਚ ਕਰੰਟ ਦੌੜ ਗਿਆ ਤਾਂ ਉਹਨੇ ਮਸ਼ੀਨ ਦੇ ਅੰਦਰ ਵੀ ਜਿਹੜੀ ਅੱਗ ਲਗਾ ਦੇਣੀ ਹੈ, ਨਾਲ ਹੀ ਜਿਹੜਾ ਡਰਾਈਵਰ ਹੈ ਜਾਂ ਕੋਈ ਹੋਰ ਕੰਮ ਕਰ ਰਿਹਾ ਉਹਦੀ ਜਾਨ ਦੀ ਵੀ ਜਿਹੜੀ ਇਹ ਬਣ ਜਾਣੀ ਹੈ।
ਸਰ, ਕੋਈ ਹੋਰ ਵੀ ਕਾਰਨ ਨੇ ਇਹਨਾਂ ਤੋਂ ਇਲਾਵਾ ਆ ਜਾਂ ਕੋਈ ਹੋਰ ਜਿਸ ਦੇ ਨਾਲ ਜਿਹੜੀ ਅੱਗ ਲੱਗਣ ਦਾ ਜਿਹੜਾ ਡਰ ਜਿਹੜਾ ਵਾ ਪੈ ਸਕਦਾ ਖੇਤਾਂ ਦੇ ਵਿੱਚ?
ਦੇਖੋ, ਦੋ ਗੱਲਾਂ ਤਾਂ ਆਪਾਂ ਕਰ ਲਈਆਂ। ਕੁਝ ਮਸ਼ੀਨਾਂ ਦੀ ਆਪਾਂ ਜਿਹੜੀ ਸਾਂਭ ਸੰਭਾਲ 'ਤੇ ਧਿਆਨ ਰੱਖਣ ਵਾਲੀਆਂ, ਜਿਹੜੀਆਂ ਆਪਾਂ ਆਸਾਨੀ ਨਾਲ ਕਰ ਸਕਦੇ ਹਾਂ। ਇੱਕ ਬਿਜਲੀ ਵਾਲੀ ਹੈ, ਉਹਦੇ 'ਚ ਕਿਉਂਕਿ ਕਰੰਟ ਵਾਲਾ ਕੰਮ ਹੈ, ਕਈ ਵਾਰੀ ਕਰੰਟ ਲੱਗ ਜਾਵੇ ਤਾਂ ਬੜਾ ਜਾਨੀ ਨੁਕਸਾਨ ਕਰਦਾ। ਜਿਹੜਾ ਬਿਜਲੀ ਮਹਿਕਮਾ ਉਹਦੀ ਮਦਦ ਲੈਣ ਦੀ ਜ਼ਰੂਰਤ ਹੈ, ਕਿਉਂਕਿ ਉਹ ਇਸ ਕੰਮ ਦੇ 'ਚ ਮਾਹਿਰ ਹੁੰਦੇ ਆ। ਆਪਣੇ ਆਪ ਨਹੀਂ ਅਸੀਂ ਕੁਛ ਵੀ ਇਹਦੇ 'ਚ ਪੰਗਾ ਲੈਣ ਵਾਲਾ ਕੰਮ ਨਹੀਂ ਕਰਨਾ। ਪਰ ਤੀਜੀ ਇੱਕ ਹੋਰ ਕਾਰਨ ਹੈ, ਉਹ ਹੈ ਆਪਣਾ ਆਪਣਾ ਹੀ ਅਣਗਹਿਲੀ ਕਾਰਨ। ਜੇ ਆਪਾਂ ਉਹਨੂੰ ਖਿਆਲ ਕਰ ਸਕਦੇ ਹਾਂ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਉਹ ਕਾਫੀ ਸਾਰਾ ਕਾਰਨ ਬਣ ਜਾਂਦੇ ਆ ਕਈ ਥਾਵਾਂ 'ਤੇ ਅੱਗ ਲੱਗਣ ਦੇ। ਉਹਦੇ 'ਚ ਮੇਨ ਕੀ ਹੈ ਵੀ ਜੇ ਆਪਾਂ ਮਾਚਿਸ ਵਗੈਰਾ ਦੀ ਵਰਤੋਂ ਕਰਦੇ ਹਾਂ ਜਾਂ ਕਾਮੇ ਵਰਤਦੇ ਨੇ, ਕੋਈ ਬੀੜੀ ਸਿਗਰਟ ਵਾਸਤੇ, ਕੋਈ ਚਾਹ ਦਾ ਜਾਂ ਰੋਟੀ ਬਣਾਉਣ ਲਈ ਚੁੱਲ੍ਹੇ ਵਗੈਰਾ ਵਾਸਤੇ ਅੱਗ ਦਾ ਇੰਤਜ਼ਾਮ ਕਰਦੇ ਨੇ, ਅਤੇ ਉੱਥੋਂ ਕਈ ਵਾਰੀ ਅੱਗ ਉੱਡ ਕੇ ਅਤੇ ਫੈਲ ਜਾਂਦੀ ਹੈ। ਕਿਉਂਕਿ ਹੁੰਦਾ ਕੀ ਹੈ ਵੀ ਅੱਗ ਦੀ ਇੱਕ ਵਾਰੀ ਸ਼ੁਰੂਆਤ ਹੋ ਗਈ ਅਤੇ ਮੁੜ ਕੇ ਬੜੀ ਤੇਜ਼ੀ ਨਾਲ ਉਹ ਫੈਲਦੀ ਹੈ ਅਤੇ ਅੱਗ ਅੱਗੇ ਅੱਗੇ ਅਤੇ ਅਸੀਂ ਪਿੱਛੇ ਪਿੱਛੇ। ਸੋ ਇਹਦੇ ਵਾਸਤੇ ਜਿਹੜੀ ਯਕੀਨੀ ਬਣਾਉਣ ਦੀ ਜ਼ਰੂਰਤ ਆ ਵੀ ਪੱਕੀ ਹਦਾਇਤ ਹੋਵੇ ਸਾਰਿਆਂ ਨੂੰ ਵੀ ਬਿਲਕੁਲ ਵੀ ਅੱਗ ਦੀ ਵਰਤੋਂ ਮਾਚਿਸ ਬੀੜੀ ਵਗੈਰਾ ਨਹੀਂ ਕਰਨੀ। ਦੂਜਾ, ਜੇ ਕਿਤੇ ਕੋਈ ਚਾਹ ਰੋਟੀ ਦਾ ਇੰਤਜ਼ਾਮ ਹੈ, ਬਿਹਤਰ ਹੈ ਕੋਈ ਬੰਦ ਕਮਰਾ ਕੋਠਾ ਜਿਹਦੇ ਅੰਦਰ ਅਸੀਂ ਚੁੱਲ੍ਹੇ ਦਾ ਪ੍ਰਬੰਧ ਕਰੀਏ, ਅਤੇ ਜਦੋਂ ਕੰਮ ਕਰ ਲਿਆ ਪਾਣੀ ਪਾ ਕੇ ਪੱਕਾ ਕਰ ਦਈਏ ਵੀ ਬਿਲਕੁਲ ਜਿਹੜੀ ਅੱਗ ਬੁਝ ਚੁੱਕੀ ਹੋਈ ਹੈ। ਸੋ ਇਹ ਗੱਲ ਕਰਨੀ ਬਹੁਤ ਜ਼ਰੂਰੀ, ਕਿਉਂਕਿ ਇਸ ਦੇ ਨਾਲ ਅਸੀਂ ਆਪਣੇ ਆਪ ਜਿਹੜਾ ਖੁਦ ਹੀ ਕਾਰਨ ਬਣ ਰਹੇ ਹਾਂ ਇਸ ਤਰ੍ਹਾਂ ਦਾ, ਉਹਨੂੰ ਅਸੀਂ ਘਟਾ ਸਕਦੇ ਹਾਂ।
ਸਰ, ਮੇਰਾ ਆਖਰੀ ਸਵਾਲ ਆ, ਬਾਈ ਚਾਂਸ ਅਗਰ ਹਾਦਸਾ ਵਾਪਰ ਜਾਂਦਾ, ਨਾ ਚਾਹੁੰਦੇ ਹੋਏ ਵੀ ਅੱਗ ਜੇਕਰ ਲੱਗ ਜਾਂਦੀ ਆ, ਤਾਂ ਕਿਸ ਤਰ੍ਹਾਂ ਜਿਹੜਾ ਨੁਕਸਾਨ ਘਟਾਇਆ ਜਾ ਸਕਦਾ ਜਾਂ ਉਸ ਨੂੰ ਰੋਕਿਆ ਜਾ ਸਕਦਾ? ਕਿਉਂਕਿ ਅਸੀਂ ਦੇਖਿਆ ਕਿ ਕਈ ਖੇਤ ਜਾਂ ਕਈ ਸੈਂਕੜੇ ਜਿਹੜੇ ਖੇਤ ਨੇ ਜਲ ਜਾਂਦੇ ਨੇ?
ਜਿਹੜਾ ਇਹ ਅੱਗ ਵਾਲੇ ਹਾਦਸੇ ਨੇ, ਇਹਦੇ ਵਿੱਚ ਦੇਖੋ ਚਾਹੁੰਦਾ ਤਾਂ ਕੋਈ ਨਹੀਂ ਹੁੰਦਾ, ਹੁੰਦਾ ਤਾਂ ਜਾਣ ਅਣਗਹਿਲੀ ਕਰਕੇ, ਅਣਜਾਣਪੁਣੇ ਕਰਕੇ ਜਾਂ ਕੋਈ ਨਾ ਕੋਈ ਕਾਰਨ ਬਣ ਗਿਆ।
ਹਾਂਜੀ
ਅਤੇ ਹੁੰਦਾ ਕੀ ਵੀ ਅੱਗ ਇੰਨੀ ਤੇਜ਼ੀ ਨਾਲ ਫੈਲਦੀ ਹੈ, ਮੰਨ ਲਓ ਵੀ ਜੇ ਕਿਸੇ ਇੱਕ ਦੇ ਕੋਲੋਂ ਕਿਸੇ ਗਲਤੀ ਨਾਲ ਹੋ ਵੀ ਗਿਆ ਅਤੇ ਆਂਢ ਗੁਆਂਢ ਸਾਰੇ ਖੇਤ, ਕਈ ਵਾਰੀ ਪਿੰਡ ਦੇ ਪਿੰਡ ਦੇ ਖੇਤ ਸਾਰੇ ਸੜ ਜਾਂਦੇ ਨੇ। ਸੋ ਚਾਹਿਆ ਤਾਂ ਕਿਸੇ ਨੇ ਨਹੀਂ ਹੁੰਦਾ। ਇਹਦੇ ਵਾਸਤੇ ਆਪਾਂ ਥੋੜ੍ਹਾ ਜਿਹਾ ਇੰਨਾ ਟਾਈਮ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਅਲਰਟ ਰਹਿਣ ਦੀ ਜ਼ਰੂਰਤ ਆ। ਉਹਦੇ 'ਚ ਕੀ ਹੈ ਵੀ ਜੇ ਪਿੰਡ 'ਚ ਕੋਈ ਟੈਂਕਰ ਨੇ ਵੱਡੇ ਤਾਂ ਆਪਾਂ ਭਰ ਕੇ ਰੱਖੀਏ, ਹਮੇਸ਼ਾ ਤਿਆਰ ਰੱਖੀਏ ਵੀ ਕਿਤੇ ਜ਼ਰੂਰਤ ਪਈ ਆਪਾਂ ਪਾਣੀ ਦਾ ਇਸਤੇਮਾਲ ਕਰ ਲਈਏ। ਕੋਈ ਵੱਡੇ ਸਪਰੇਅ ਪੰਪ ਨੇ, ਕੋਈ ਮੋਟਰਾਂ ਦੇ ਚਲੇ ਨੇ, ਭਰ ਕੇ ਰੱਖੀਏ। ਸੋ ਇਸ ਤਰ੍ਹਾਂ ਦੇ ਨਾਲ ਇਸ ਨਾਲ ਹੀ ਨਾਲ ਜਿਹੜਾ ਪਿੰਡ 'ਚ ਅਨਾਉਂਸਮੈਂਟ ਦਾ ਸਿਸਟਮ ਹੋਵੇ ਵੀ ਜੇ ਕਿਤੇ ਇੱਕ ਨੇ ਸੁਨੇਹਾ ਦੇ ਦਿੱਤਾ ਵੀ ਭਾਈ ਅੱਗ ਲੱਗ ਗਈ ਫਲਾਣੇ ਖੇਤ 'ਚ, ਨਾਲੋਂ ਨਾਲ ਪਿੰਡ 'ਚ ਜਿਹੜੀ ਅਨਾਉਂਸਮੈਂਟ ਕਰਕੇ ਸਾਰੇ ਮਦਦ ਵਾਸਤੇ ਪਹੁੰਚ ਸਕੀਏ। ਇਹਦੇ ਨਾਲ ਕੁਛ ਗੱਲਾਂ ਇਹ ਨੇ ਜਿਹੜੀਆਂ ਅਸੀਂ ਪਹਿਲਾਂ ਹੀ ਇੰਤਜ਼ਾਮ ਰੱਖ ਸਕਦੇ ਹਾਂ ਤਾਂ ਕਿ ਜੇ ਕਦੇ ਹੋਵੇ ਤਾਂ ਨੁਕਸਾਨ ਤੋਂ ਘੱਟ ਤੋਂ ਘੱਟ ਹੋਵੇ। ਉਹ ਇਹ ਹੈ ਵੀ ਜਿਹੜੀ ਅੱਗ ਹੈ ਫੈਲਦੀ ਜਾਂਦੀ, ਜੇ ਉਹਨੂੰ ਬਾਲਣ ਦੇ ਤੌਰ 'ਤੇ ਫਸਲ ਮਿਲਦੀ ਜਾਂਦੀ ਸੁੱਕੀ, ਅਤੇ ਜੇ ਉਹਨੂੰ ਨਾ ਮਿਲੇ, ਜਿਵੇਂ ਰਾਹ ਆ ਜਾਂਦਾ ਜਾਂ ਕੋਈ ਪੱਕੀ ਸੜਕ ਆ ਗਈ, ਰੁਕਦੀ ਉੱਥੇ ਜਾ ਕੇ ਆ।
ਹਾਂਜੀ ਹਾਂਜੀ ਹਾਂਜੀ
ਅਤੇ ਜੇ ਆਪਾਂ ਕੁਝ ਸਿਆ ਇਸ ਤਰ੍ਹਾਂ ਲਾ ਲਈਏ ਫਸਲ ਜਿਹੜੀ ਹਰੀ ਆ, ਜਿਵੇਂ ਸੂਰਜਮੁਖੀ ਹੋ ਗਿਆ, ਬਰਸੀਮ ਹੋ ਗਿਆ, ਅਤੇ ਅੱਗ ਉੱਥੇ ਆ ਕੇ ਰੁਕ ਜਾਵੇ।
ਹਾਂਜੀ
ਇਸੇ ਤਰੀਕੇ ਨਾਲ ਜੇ ਮੰਨ ਲਓ ਖਾਲ ਹੈ ਪਾਣੀ ਵਾਲਾ, ਅਤੇ ਭਾਵੇਂ ਆਪਾਂ ਪਾਣੀ ਤਾਂ ਨਹੀਂ ਲਾਉਣਾ ਹੁੰਦਾ, ਪਰ ਜੇ ਥੋੜ੍ਹਾ ਜਿਹਾ ਪਾਣੀ ਛੱਡ ਕੇ ਆਪਾਂ ਉਹਨੂੰ ਗਿੱਲਾ ਰੱਖੀਏ।
ਹਾਂਜੀ,
ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਅਸੀਂ ਜਿਹੜਾ ਅੱਗ ਨੂੰ ਫੈਲਣ ਤੋਂ ਆਪਾਂ ਬਚਾ ਸਕਦੇ ਹਾਂ।
ਨੁਕਸਾਨ ਜਿਹੜਾ ਘਟਾ ਸਕਦੇ। ਧੰਨਵਾਦ ਜੀ। ਬਿਲਕੁਲ ਸਹੀ ਸਨ PAU ਤੋਂ ਮਾਹਿਰ, ਜਿਨ੍ਹਾਂ ਨੇ ਕਿਹਾ ਕਿ ਅੱਗ ਲੱਗਣ ਤੋਂ ਬਚਾਅ ਵਾਸਤੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਤਾਂ ਖੰਭਿਆਂ ਦੀਆਂ ਤਾਰਾਂ ਜਾਂ ਫਿਰ ਮਸ਼ੀਨਰੀ ਵਰਤਦੇ ਸਮੇਂ ਜਿਹੜਾ ਖਾਸ ਧਿਆਨ ਰੱਖਣਾ ਚਾਹੀਦਾ। ਉੱਥੇ ਇਹਨਾਂ ਨੇ ਵੀ ਕਿਹਾ ਕਿ ਕਿਸੇ ਤਰ੍ਹਾਂ ਦੀ ਵੀ ਜਿਹੜੀ ਅਣਗਹਿਲੀ ਨਹੀਂ ਕਰਨੀ ਚਾਹੀਦੀ, ਕੋਈ ਮਾਚਿਸ ਵਗੈਰਾ ਵੀ ਉਸ ਦਾ ਵੀ ਖਿਆਲ ਰੱਖਣਾ ਚਾਹੀਦਾ ਅਤੇ ਜੇਕਰ ਹਾਦਸਾ ਵਾਪਰ ਜਾਂਦਾ ਤਾਂ ਉਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ, ਕਿਸ ਤਰ੍ਹਾਂ ਨਿਪਟ ਸਕਦੇ ਹਾਂ, ਉਸ ਨੂੰ ਲੈ ਕੇ ਵੀ ਜਿਹੜੇ ਹੱਲ ਦੱਸੇ ਗਏ ਨੇ। Living India News ਲਈ ਲੁਧਿਆਣਾ ਤੋਂ ਰਾਜ।